ਦੋਸਤੋ, ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਰਮਾਤਮਾ ਦੇ ਦਿੱਤੇ ਹੋਏ ਸਮੇਂ ਦੇ ਵਿੱਚੋਂ ਕੁਝ ਪਲ ਤੁਹਾਡੇ ਨਾਲ ਇੱਕ ਸੰਸਾਰਕ ਜੀਵਨ ਦੀ ਕਹਾਣੀ ਦੀ ਸਾਂਝ ਪਾਉਂਦੇ ਹਾਂ। ਦੱਸਦੇ ਵੀ ਇੱਕ ਵਾਰ ਕੋਈ ਇਨਸਾਨ ਸੀ ਪੁਰਾਣੇ ਸਮੇਂ ਦੇ ਵਿੱਚ, ਉਸ ਨੇ ਰੱਬ ਅਗਾੜੀ ਬੜੀ ਅਰਦਾਸ ਕੀਤੀ ਕਿ ਮੇਰੇ ਘਰ ਔਲਾਦ ਹੋਵੇ। ਕਾਫੀ ਅਰਦਾਸਾਂ ਕਰਨ ਤੋਂ ਬਾਅਦ ਉਸ ਦੇ ਘਰ ਇੱਕ ਬਿਮਾਰ ਪੁੱਤਰ ਨੇ ਜਨਮ ਲਿਆ। ਉਹ ਜਨਮ ਤੋਂ ਹੀ ਜੇਰੇ ਇਲਾਜ ਰਿਹਾ। ਕਈ ਸਾਲਾਂ ਦਾ ਸਮਾਂ ਬੀਤ ਗਿਆ, ਬਹੁਤ ਪੈਸਾ ਲੱਗਾ, ਘਰ ਗਰੀਬੀ ਵਾਲੇ ਪਾਸੇ ਨੂੰ ਤੁਰ ਪਿਆ। ਸਮਾਂ ਬੀਤਦਾ ਗਿਆ, ਘਰ ਦੇ ਵਿੱਚ ਦੁੱਖ ਵੱਧਦੇ ਗਏ, ਪਛਤਾਵਾ ਵੱਧਦਾ ਰਿਹਾ ਆਪਸ ਵਿੱਚ ਉਹਨਾਂ ਦਾ ਵੀ ਯਾਰ, ਇਹ ਰੱਬ ਨੇ ਕੀ ਕੀਤਾ। ਬਹੁਤ ਪਛਤਾਵਾ ਕਰਨਾ ਰੱਬ ਅੱਗੇ ਵੀ ਕੀ ਕੀਤਾ ਰੱਬਾ, ਇਹਦੇ ਨਾਲੋਂ ਨਾ ਹੁੰਦਾ ਚੰਗਾ ਸੀ। ਇੱਕ ਦਿਨ ਉਹਦੇ ਪੁੱਤਰ ਨੇ ਆਪਣੇ ਪਿਓ ਨੂੰ ਆਵਾਜ਼ ਮਾਰੀ, ਕਹਿੰਦਾ, "ਆਓ ਪਿਤਾ ਜੀ, ਮੰਜੇ ਤੇ ਬੈਠੋ ਤੇ ਮੇਰੀ ਗੱਲ ਸੁਣੋ।" ਪਿਓ ਉਹਦਾ ਬੈਠਾ ਤੇ ਪੁੱਤਰ ਨੇ ਕਿਹਾ, "ਗੱਲ ਇਸ ਤਰ੍ਹਾਂ ਹੈ, ਮੇਰਾ ਤੁਹਾਡੇ ਵੱਲ 10 ਰੁਪਈਏ ਦਾ ਅਜੇ ਬਕਾਇਆ ਹੋਰ ਬੈਲੈਂਸ ਹੈਗਾ ਤੁਹਾਡੇ ਕੋਲ ਲੈਣਾ, ਉਹ 5-10 ਦਿਨ 'ਚ ਪੂਰਾ ਹੋ ਜਾਏਗਾ। ਮੈਂ ਇਸ ਸੰਸਾਰ ਤੋਂ ਉਸ ਤੋਂ ਬਾਅਦ ਚਲਾ ਜਾਵਾਂਗਾ। ਪਿਛਲੇ ਜਨਮ ਦੇ ਵਿੱਚ ਮੈਂ ਤੁਹਾਡਾ ਭਰਾ ਸੀ ਤੇ ਤੁਸੀਂ ਮੈਨੂੰ ਜੋ ਪੈਤਰਿਕ ਸੰਪਤੀ ਦੇ ਵਿੱਚੋਂ ਮੈਨੂੰ ਹਿੱਸਾ ਨਹੀਂ ਸੀ ਦਿੱਤਾ, ਮੇਰੀ ਜਾਇਦਾਦ ਦੇ ਵਿੱਚ ਵਾਂਝਾ ਰੱਖਿਆ ਸੀ, ਉਹਦੀ ਕੀਮਤ ਇੰਨੀ ਕੁ ਲਗਭਗ ਬਣਦੀ ਸੀ। 10 ਰੁਪਈਏ ਬੈਲੈਂਸ ਹੈ, ਜਿਸ ਦਿਨ ਪੂਰੇ ਹੋ ਗਏ, ਹਫ਼ਤੇ 10 ਦਿਨ ਤੋਂ ਮੈਂ ਇੱਥੋਂ ਚਲਾ ਜਾਵਾਂਗਾ।" ਠੀਕ ਉਸੇ ਸਮੇਂ ਦੌਰਾਨ 8-10 ਦਿਨ ਦੇ ਵਿੱਚ ਵਿੱਚ ਉਹ 10 ਰੁਪਈਏ ਜਿਹੜੇ ਉਹਦੇ ਬਚੇ ਸੀ, ਉਹਦਾ ਖਰਚਾ ਕਰਾ ਕੇ ਉਸ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਜਾਂਦਾ। ਪਛਤਾਵਾ ਬਹੁਤ ਹੁੰਦਾ ਉਸ ਦੇ ਬਾਪ ਨੂੰ, ਪਰ ਉਸ ਸਮੇਂ ਕੁਝ ਨਹੀਂ ਹੋ ਸਕਦਾ ਸੀ। ਬਾਣੀ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਿਹੜੀਆਂ ਬੱਜਰ ਕੁਰਹਿਤਾਂ ਨੇ ਮਨ੍ਹਾ ਕੀਤੀਆਂ ਗੁਰੂ ਪਾਤਸ਼ਾਹ ਨੇ, ਉਹ ਇਸੇ ਕਰਕੇ ਹੀ ਆ ਵੀ ਜਿਹੜੀਆਂ ਵੱਡੀਆਂ ਆਪਾਂ ਗੁਨਾਹ ਕਰਦੇ ਹਾਂ, ਉਹ ਸਾਡੇ ਅਗਲੇ ਜਨਮ ਤੱਕ ਟਰਾਂਸਫਰ ਹੁੰਦਾ। ਜਿਹੜੇ ਹੋਰ ਜਿਹੜੇ ਚੱਲਦੇ ਆ ਗੁਨਾਹ, ਉਹ ਤੇ ਇੱਥੇ ਹੀ ਹਿਸਾਬ ਕਿਤਾਬ ਹੋ ਜਾਂਦਾ, ਪਰ ਜਿਹੜੀਆਂ ਵੱਡੀਆਂ ਸਜ਼ਾਵਾਂ ਹੈਗੀਆਂ, ਜਿਨ੍ਹਾਂ ਦੀ ਸਜ਼ਾ ਇੱਥੇ ਪੂਰੀ ਨਹੀਂ ਹੋ ਸਕਦੀ, ਸਾਡਾ ਜੀਵਨ ਛੋਟਾ ਹੈਗਾ, ਉਹਦੇ ਵਾਸਤੇ ਫਿਰ ਉਹਨੂੰ ਇੱਕ ਜਨਮ ਉਹ ਸਜ਼ਾ ਭੁਗਤਣ ਵਾਸਤੇ ਹੋਰ ਲੈਣੀ ਪੈਂਦੀ ਹੈ। ਔਰ ਇਹ ਕੁਦਰਤ ਦਾ ਅਸੂਲ ਹੈ, ਇਸ ਧਰਤੀ ਦੇ ਉੱਤੇ, ਇਸ ਸਮਾਜ ਦੇ ਉੱਤੇ ਕੋਈ ਵੀ ਚੀਜ਼ ਬੰਦੇ ਨੂੰ ਫ੍ਰੀ ਨਹੀਂ ਮਿਲਦੀ। ਹਰ ਚੀਜ਼ ਦੀ ਕੀਮਤ ਜਿਹੜੀ ਹੈ ਉਹ ਚੁਕਾਉਣੀ ਪੈਂਦੀ ਹੈ। ਬਾਪ ਨੂੰ ਬਾਪ ਹੋਣ ਦੀ, ਪੁੱਤਰ ਨੂੰ ਪੁੱਤਰ ਹੋਣ ਦੀ, ਮਾਂ ਨੂੰ ਮਾਂ ਹੋਣ ਦੀ, ਸਾਰੇ ਸਾਕ ਸੰਬੰਧੀ ਜੋ ਜੋ ਜਿੱਥੇ ਜਿੱਥੇ ਜੋ ਪੋਜੀਸ਼ਨਾਂ ਹੈ, ਉਹਦੀ ਕੀਮਤ ਜਿਹੜੀ ਹਰ ਬੰਦੇ ਨੂੰ ਚੁਕਾਉਣੀ ਪੈਂਦੀ ਹੈ। ਇੱਥੇ ਕੁਛ ਵੀ ਫ੍ਰੀ ਨਹੀਂ ਹੈਗਾ। ਧਰਤੀ ਤੇ ਇਨਸਾਨ ਨੂੰ ਪੈਦਾ ਹੋਣ ਦੀ ਹਰ ਚੀਜ਼ ਇੱਥੇ ਜਿਹੜੀ ਹੈ ਉਹ ਬੰਦੇ ਨੂੰ ਕੀਮਤ ਚੁਕਾਉਣੀ ਪੈਂਦੀ। ਇੱਥੇ ਕੁਛ ਵੀ ਫ੍ਰੀ ਨਹੀਂ ਮਿਲਦਾ ਹੈ ਸਮਾਜ ਦੇ ਵਿੱਚ, ਇਹ ਗਲਤ ਫਹਿਮੀ ਹੈ। ਸੋ ਕੋਈ ਵੀ ਕੰਮ ਹੈ, ਚੰਗਾ ਹੈ, ਮਾੜਾ ਹੈ, ਉਹਨੂੰ ਸੋਚ ਸਮਝ ਕੇ, ਕੀ ਬੰਦਾ ਉਹਦੀ ਕੀਮਤ ਚੁਕਾ ਸਕਦਾ ਹੈ, ਇੰਨੀ ਕਾਬਲੀਅਤ ਹੈ ਉਹਦੇ ਵਿੱਚ ਵੀ ਜਦੋਂ ਫਿਰ ਝੱਲੇਗਾ ਉਹਦੀ ਫਿਰ ਸੱਟ ਪਰਮਾਤਮਾ ਦੀ। ਇਸ ਕਰਕੇ ਕੋਈ ਵੀ ਕੰਮ ਕਰਨ ਤੋਂ ਪਹਿਲੇ ਹਮੇਸ਼ਾ ਸੋਚਿਆ ਵਿਚਾਰਿਆ ਜਾਏ ਕਿ ਮੈਨੂੰ ਆਖਰਕਾਰ ਇਹਦਾ ਲੇਖਾ ਦੇਣਾ ਪੈਣਾ। ਧੰਨਵਾਦ ਦੋਸਤੋ, ਚੰਗੀ ਲੱਗੇ ਸ਼ੇਅਰ, ਫਾਰਵਰਡ, ਲਾਈਕ ਤੇ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਵੀ ਕੋਈ ਚੰਗੀਆਂ ਸਟੋਰੀ ਵਗੈਰਾ ਜਾਂ ਕੋਈ ਸਮਾਜਿਕ ਚੰਗੇ ਪੱਖ ਤੁਸੀਂ ਵੀ ਰੱਖ ਸਕਦੇ ਹੋ, ਤੁਸੀਂ ਵੀ ਅੱਗੇ ਆਓ ਤੇ ਸਮਾਜ ਦੇ ਵਿੱਚ ਚੰਗੀਆਂ ਚੀਜ਼ਾਂ ਦਾ ਫੈਲਾਅ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਰਾਮ ਰਾਮ। ਵਸਦੇ ਰਹੋ, ਜੀਂਦੇ ਰਹੋ, ਖੁਸ਼ ਰਹੋ, ਆਬਾਦ ਰਹੋ।